clinic 'ਚ ਚੱਲੀਆਂ ਕਿਰਪਾਨਾਂ ਤੇ ਕਾਪੇ, ਦਹਿਲ ਗਏ ਲੋਕ ਤੇ ਪੈ ਗਈ ਭਾਜੜ। ਇਲਾਜ ਕਰਾ ਰਹੀ ਕੁੜੀ ਦੀ ਕੀਤੀ ਕੁੱਟਮਾਰ, ਲੋਕਾਂ ਨੇ ਕੁੱਟਣ ਤੋਂ ਰੋਕਿਆ ਤਾਂ ਕੀਤੀ gundagardi. ਇੱਕ clinic ਦੇ ਵਿੱਚ ਨੌਜਵਾਨ ਨੇ ਨਸ਼ੇ ਦੀ ਹਾਲਤ ਦੇ ਵਿੱਚ ਕਿਰਪਾਨ ਦੇ ਨਾਲ ਅਚਾਨਕ ਹਮਲਾ ਕਰ ਦਿੱਤਾ ਤਾਂ ਮੌਕੇ ਤੇ ਮੌਜੂਦ ਮਰੀਜ਼ ਤੇ ਉਹਨਾਂ ਦੇ ਰਿਸ਼ਤੇਦਾਰ ਘਬਰਾ ਗਏ ਤੇ ਦਹਿਲ ਉੱਠੇ ਤੇ ਭਾਜੜ ਪੈ ਗਈ। ਤਸਵੀਰਾਂ ਸੀਸੀਟੀਵੀ ਵਿੱਚ ਸਾਫ਼ ਵੇਖੀਆਂ ਜਾ ਸਕਦੀਆਂ ਨੇ ਕਿ ਇੱਕ ਨੌਜਵਾਨ ਤਲਵਾਰ ਦੇ ਨਾਲ clinic ਦੇ ਸ਼ੀਸ਼ੇ ਭੰਨ ਰਿਹਾ ਹੈ ਤੇ ਇਸ ਪਿੱਛੇ ਕਹਾਣੀ ਦਰਅਸਲ ਇਹ ਹੈ ਕਿ ਨੌਜਵਾਨ ਇਸ ਘਟਨਾ ਤੋਂ ਪਹਿਲਾਂ clinic ਦੇ ਵਿੱਚ ਦਾਖਲ ਹੋਇਆ ਸੀ ਤੇ ਨੌਜਵਾਨ ਨੇ clinic ਦੇ ਵਿੱਚ ਆਪਣਾ ਇਲਾਜ ਕਰਵਾ ਰਹੀ ਇੱਕ ਲੜਕੀ ਦੇ ਨਾਲ ਮਾਰਕੁੱਟ ਕੀਤੀ ਤੇ ਜਦੋਂ clinic ਦੇ ਵਿੱਚ ਮੌਜੂਦ ਲੋਕਾਂ ਨੇ ਉਸ ਨੂੰ ਮਾਰਕੁੱਟ ਕਰਨ ਤੋਂ ਰੋਕਿਆ ਤਾਂ ਉਹ ਉੱਥੋਂ ਤਾਂ ਚਲਾ ਜਾਂਦਾ ਹੈ, ਲੇਕਿਨ ਥੋੜੀ ਦੇਰ ਬਾਅਦ ਉਹ ਆਪਣੇ ਕੁਝ ਹੋਰ ਸਾਥੀਆਂ ਨੂੰ ਆਪਣੇ ਨਾਲ ਲੈ ਆਉਂਦਾ ਹੈ ਤੇ clinic ਦੀ ਭੰਨ ਤੋੜ ਕਰਨ ਲੱਗ ਜਾਂਦਾ ਹੈ। ਇਸ ਵਕਤ clinic ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਹੈ ਤੇ ਲੋਕ ਇੱਧਰ ਉੱਧਰ ਭੱਜਣ ਲੱਗਦੇ ਨੇ।
ਜਾਂਦਾ ਸੀ ਆਪਦੀ ਘਰ ਵਾਲੀ ਨਾਲ ਤੇ ਸਟਾਫ ਨੇ ਰੋਕਿਆ ਹੈ ਵੀ ਤੁਸੀਂ ਇੱਥੇ ਆ ਕੇ ਨਾ ਲੜੋ, ਤੇ ਉਹ ਕੁੜੀ ਸਟਾਫ ਦੇ ਗਲੇ ਪੈਣ ਲੱਗਿਆ। ਉਹਨੇ ਰੋਕਤਾ ਵੀ ਇੱਥੇ ਨਾ ਲੜੋ, ਬਾਹਰ ਜਾ ਕੇ ਤੁਸੀਂ ਲੜੋ। ਬਸ ਉਸ ਤੋਂ ਬਾਅਦ ਮੁੰਡਿਆਂ ਨੂੰ ਬੁਲਾਇਆ, ਕਿਰਪਾਨਾਂ ਲਿਆਂਦੀਆਂ ਨੰਗੀਆਂ ਹੀ ਕੱਢ ਕੇ, ਸਾਰੇ ਸ਼ੀਸ਼ੇ ਸ਼ੂਸ਼ੇ ਤੋੜਦੇ ਨੇ, ਆਹ ਕਾਊਂਟਰ ਤੇ ਵੀ ਆ ਕੇ ਕਿਰਪਾਨ ਮਾਰੀ ਹੈ। ਬਸ ਇੰਨੀ ਗੱਲ ਹੋਈ ਹੈ, ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ।
ਪੇਸ਼ੈਂਟ ਦਾਖਲ ਸੀ ਤੁਹਾਡੇ ਕੋਲ ਇੱਥੇ?
ਹਾਂਜੀ, ਉਹ ਪੇਸ਼ੈਂਟ ਇੱਥੇ ਦਵਾਈ ਦਵਾਈ ਲੈਣ ਆਏ ਹੋਏ ਸੀ।
ਕਿੱਥੋਂ ਦੇ ਆ, ਕੋਈ ਪਤਾ ਲੱਗਿਆ ਜੀ?
ਉਹ ਨੱਥੂ ਚਿਸ਼ਤੀਆਂ ਦੇ ਗਏ ਨੇ।
ਪ੍ਰਸ਼ਾਸਨ ਨੂੰ ਕੋਈ ਇਤਲਾਹ ਕੀਤੀ, police ਪ੍ਰਸ਼ਾਸਨ?
ਹਾਂਜੀ, police ਨੂੰ ਇਤਲਾਹ ਕੀਤੀ, police ਆਈ ਹੈ।
ਅੱਜ ਹੀ ਲੈ ਕੇ ਆਏ ਸੀ ਤੇ ਬੋਤਲ ਹੁਣੇ ਹੀ ਲੱਗੀ ਸੀ।
ਅੱਛਾ ਜੀ, ਕੀ ਗੱਲਬਾਤ ਹੋਈ ਹੈ?
ਤੇ ਗੱਲਬਾਤ ਇਹ ਹੋਈ ਵੀ ਉਹ ਕੁੜੀ ਨੂੰ ਇੱਥੇ ਆ ਕੇ ਉਹਦੀ ਗਰਦਨ ਤੋਂ ਫੜ ਲਈ ਉਸਨੇ ਤੇ ਬੋਤਲ ਉਹਦੀ ਕੁੜੀ ਦੀ ਪੱਟੀ ਜਾ ਰਹੀ ਸੀ ਤੇ ਇਹਦੂ ਸਰ ਵੇਂਦਾ ਪਿਆ ਸੀ ਡਾਕਟਰ ਸਾਹਿਬ। ਉਹਨੇ ਕਿਹਾ ਵੀ ਏਦਾਂ ਨਹੀਂ ਕਰੀਦਾ, ਵੀ ਜੋ ਤੁਹਾਡਾ ਮਸਲਾ ਹੈ ਤੁਸੀਂ ਬਾਹਰ ਜਾ ਕੇ ਕਰੋ। ਤੇ ਕਹਿੰਦਾ ਤੂੰ ਇਸ ਗੱਲ ਵਿੱਚ ਕਿਉਂ ਬੋਲਦਾ, ਸਾਡਾ ਫੈਮਿਲੀ ਮੈਟਰ ਹੈਗਾ ਹੈ। ਤੋ ਫਿਰ ਇਹ ਕੁੜੀ ਨੇ ਕਿਹਾ ਵੀ ਤੁਹਾਨੂੰ ਬੋਲਣ ਦੀ ਨਹੀਂ ਹੈਗਾ ਤਰੀਕਾ, ਤੇ ਇਹਨੇ ਗਲ ਪੈਣ ਲੱਗੇ। ਤੇ ਫਿਰ ਇਹ ਵੀਰੇ ਨੇ ਕਿਹਾ ਸੀ ਵੀ ਤੂੰ ਇਹਦੇ ਗਲ ਕਿਉਂ ਪੈਂਦਾ, ਵੀ ਇਹਨਾਂ ਦੇ ਗਲ ਪੈ ਗਏ। ਇੱਥੇ ਵਾਹਵਾ ਟਾਈਮ ਗਲ ਪੈ ਗਏ, ਮੇਰਾ ਮੁੰਡਾ ਰੋ ਰੋ ਕੇ ਹਾਲੀ ਵੀ ਰੋਈ ਜਾਂਦਾ ਹੈ। ਉਹਨੂੰ ਡਰ ਪੈ ਗਿਆ, ਕਹਿੰਦਾ ਮੈਂ ਬੋਤਲ ਨਹੀਂ ਲਵਾਣੀ। ਤੇ
ਕਿੰਨੇ ਸਾਲ ਦਾ ਉਮਰ ਉਮਰ ਹੈ ਬੱਚੇ ਦੀ, ਕਿੰਨੀ ਛੋਟੀ?
ਉਹ ਖੜਾ ਤੇ ਉਹ ਬਾਹਰ ਬਸ ਲੱਗੀ ਹੀ ਹੈ ਤੇ ਬਾਹਰੋਂ ਕਾਪੇ ਲੈ ਕੇ ਅੰਦਰ ਆ ਕੇ ਸਿੱਧਾ ਸ਼ੀਸ਼ੇ ਤੋੜ ਤੇ ਤਾਂ ਅਸੀਂ ਤੇ ਡਾਕਟਰ ਸਾਹਿਬ ਤੇ ਅਸੀਂ ਮਸੇ ਉਹ ਅੰਦਰ ਜਾ ਕੇ ਲੁਕੇ ਆ।
ਕੀ ਮੰਗ ਕਰਦੇ ਹੋ?
ਕੀ ਮੰਗ, ਬਸ ਇਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਚਾਹੀਦਾ, ਜਿਹੜਾ ਨਾ ਦਾ ਇੰਨਾ ਕੁਛ ਜਾਨ ਹੋ ਗਿਆ ਹੈ।
ਉਹਨਾਂ ਦੇ ਕੋਈ ਲੜਕਾ ਬਾਹਰੋਂ ਆਇਆ, ਆ ਕੇ ਉਹਨੂੰ ਬਸ ਇਹੀ ਕਹਿਣ ਲੱਗ ਗਿਆ ਵੀ ਚਲੋ ਉੱਠੋ, ਮੇਰੇ ਨਾਲ ਚੱਲੋ। ਕੋਈ ਸ਼ਾਦੀ ਸ਼ੁਦੀ ਕਰਨ ਦੇ ਚੱਕਰ 'ਚ ਕੋਈ ਮਸਲਾ ਸੀ, ਕੋਈ ਡਰਿੰਕ ਪੀਤੀ ਹੁੰਦੀ।
ਜੀ।
ਉਹਨੇ ਹੋਰ ਕੋਈ ਗੱਲ ਨਹੀਂ ਸੁਣੀ, ਬਾਹਰ ਜਾ ਕੇ ਗੇਟ ਤੋਂ ਉਹਨੇ ਫੋਨ ਲਾ ਲਿਆ, ਮੁੰਡੇ ਮੰਗਾ ਲਏ ਨੇ, ਉਹ ਹਥਿਆਰ ਲੈ ਕੇ ਆ ਗਏ। ਬਸ ਉਹਨਾਂ ਕੁਝ ਨਹੀਂ ਸੁਣਿਆ, ਬਸ ਸ਼ੀਸ਼ੇ ਤੋੜ ਤੇ ਕੁੱਟ ਮਾਰ ਹੋ ਗਈ, ਜੋ ਕੁਛ ਬਸ ਸਾਰਾ ਨੁਕਸਾਨ ਕਰ ਦਿੱਤਾ। ਸਾਹਮਣੇ ਵੇਖ ਲਓ ਕੀ ਬਣਿਆ ਪਿਆ ਸਾਰਾ।
ਇੱਥੇ ਹਸਪੀਟਲ ਵਾਲਿਆਂ ਨਾਲ ਕੋਈ ਗੱਲਬਾਤ ਹੋਈ?
ਹਸਪੀਟਲ ਮੁੰਡੇ ਦੇ ਗਲ ਪੈ ਗਏ ਨੇ ਵੇਖੋ।
ਗੱਲ ਪੈ ਜੀ ਆਣ ਕੇ ਸਾਡੇ।
ਕੋਈ ਵਜ੍ਹਾ ਗੱਲ ਪੈਣ ਦੀ ਮੁੰਡੇ ਦੇ?
ਵਜ੍ਹਾ ਕੋਈ ਸ਼ੋਰ ਹੀ ਨਹੀਂ ਹੋਈ।
ਵਜ੍ਹਾ ਇਹ ਸੀ, ਕੁੜੀ ਨੂੰ ਕੁੱਟ ਰਿਹਾ ਸੀ। ਅਸੀਂ ਕਿਹਾ ਵੀਰੇ ਬਾਹਰ ਜਾ ਕੇ ਵੀ ਕੁੜੀ ਨੂੰ ਤੁਸੀਂ ਨਾ ਕੁੱਟੋ, ਅਸੀਂ ਛਡਾਇਆ ਜੀ, ਉਲਟਾ ਸਾਡੇ ਗੱਲ ਪੈ ਗਿਆ।
ਹਾਂ, ਇਹਨਾਂ ਛਡਾਇਆ, ਇਹਨਾਂ ਛਡਾਇਆ, ਛਡਾਉਣ ਦੇ ਚੱਕਰ 'ਚ ਹੀ ਬਸ ਆਹ ਕੁਛ ਹੋ ਗਿਆ।
ਕੀ ਮੰਗ ਕੀਤੀ ਜਾਂਦੀ ਹੁਣ ਤੁਹਾਡੀ?
ਮੰਗ ਤੇ ਇਨਸਾਫ ਚਾਹੀਦਾ।
ਮਾਂ ਨੂੰ ਇਨਸਾਫ ਚਾਹੀਦਾ ਜੀ।
ਵੇਖੋ, ਇਹ ਤਾਂ ਡਾਕਟਰ ਸਾਹਿਬ ਅਸੀਂ ਸਾਲ ਘੱਟੋ ਘੱਟ ਬਾਈ ਤੇਈ ਸਾਲ ਹੋ ਗਏ ਇਹਨਾਂ ਨੂੰ ਵਰਤਦੇ ਹੋਣੇ ਆ, ਅੱਜ ਤੱਕ ਅਸੀਂ ਤਾਂ ਕੋਈ ਗਲਤ ਕੰਮ ਨਹੀਂ ਸੁਣਿਆ।
ਸੋਨੀਆ ਆਈ ਉਰੇ? ਸੋਨੀਆ,
ਇਹ ਕਾਹਦਾ ਹਸਪੀਟਲ ਹੈ?
ਇਹ ਬੱਚਿਆਂ ਦਾ ਚਿਲਡਰਨ ਹਸਪੀਟਲ ਹੈ।
ਇਹ ਬੱਚਿਆਂ ਦਾ ਹੈਗਾ ਜੀ।
ਕਿੰਨੇ ਬੱਚੇ ਐਡਮਿਟ ਸੀ ਇੱਥੇ ਲਗਭਗ?
ਇੱਥੇ ਤਕਰੀਬਨ ਮੇਰੇ ਹਿਸਾਬ 'ਚ ਜ਼ਿਆਦਾ ਪੰਜ ਸੱਤ ਤਾਂ ਹੋਣੇ ਆ।
ਪੰਜ ਹੈਗੇ ਸੀ।
ਸੀਗੇ, ਉਹ ਦੋਨੋਂ ਆਪਸ 'ਚ ਲੜ ਰਹੇ ਸੀਗੇ। ਸਰ ਨੇ ਬਸ ਨਾਰਮਲੀ ਕਿਹਾ ਉਹਨਾਂ ਨੂੰ ਕਿ ਤੁਸੀਂ ਇੱਦਾਂ ਨਾ ਕਰੋ, ਤੇ ਮੈਂ ਵਿੱਚ ਮੈਂ ਬੋਲ ਪਈ, ਮੈਂ ਵੀਰੇ ਤੁਸੀਂ ਰਿਸਪੈਕਟ ਨਾਲ ਗੱਲ ਕਰੋ, ਤੇ ਅੱਗੋਂ ਪਤਾ ਮੇਰੇ ਗਲੇ ਪੈਣ ਲੱਗੇ ਸੀਗੇ। ਤੇ ਫਿਰ ਸਰ ਨੇ ਕਿਹਾ ਕਿ ਤੁਸੀਂ ਚਲੇ ਜਾਓ, ਕਹਿੰਦੇ ਤੁਸੀਂ ਤੁਹਾਡਾ ਫੈਮਿਲੀ ਮੈਟਰ, ਤੁਸੀਂ ਘਰੇ ਸੋਲਵ ਕਰੋ ਨਾ, ਇੱਥੇ ਕੀ ਲੈਣ ਆਏ ਹੋ ਫਿਰ? ਤੇ ਸਰ ਬਾਅਦ 'ਚੋਂ ਵਾਪਸੀ ਆਏ ਕਿਰਪਾਨ ਲੈ ਕੇ, ਸਰ ਸਾਰੇ ਸ਼ੀਸ਼ੇ ਤੋੜਤੇ ਉਹਨਾਂ ਨੇ। ਇਹ ਗੱਲ ਹੋਈ ਆ। ਉਹ ਮੇਰੇ ਗਲੇ ਪੈਣ ਲੱਗੇ, ਫਿਰ ਬਾਅਦ ਚ ਭਗਤ ਬੋਲਿਆ ਵਿੱਚ, ਤਾਂ ਲੜਾਈ ਪੈ ਗਈ ਸੀਗੀ।
ਤੇ ਸਾਡੇ ਵੀ ਗੱਲ
ਉਹਨਾਂ ਦੇ ਵੀ ਗਲੇ ਪਏ ਆ ਉਹ।
ਮਾਰ ਕੁਟਾਈ ਵੀ ਕੀਤੀ ਗਈ?
ਹਾਂਜੀ, ਮਾਰ ਕੁੱਟ ਕੀਤੀ ਇਹਨਾਂ ਦੇ।
ਹਾਂਜੀ ਹਾਂਜੀ, ਆ ਨਿਸ਼ਾਨ ਵੀ ਹੈਗਾ। ਗੱਲਬਾਤ ਸਾਰ ਆਪਣੇ ਇੱਥੇ ਡ੍ਰਿਪ ਲਵਾਈ ਸੀ ਕੁੜੀ ਨੂੰ, ਤੇ ਉਹਨਾਂ ਦੇ ਆਏ ਸੀ ਆਪਣੇ ਅੰਗੇਜਮੈਂਟ ਹੈਗੀ ਸੀ, ਉਹ ਆਏ ਸੀ ਤੇ ਕੁੜੀ ਨੂੰ ਕੁੱਟ ਰਿਹਾ ਸੀ। ਅਸੀਂ ਕਿਹਾ ਵੀਰੇ ਬਾਹਰ ਜਾ ਕੇ ਤੁਸੀਂ ਇਹ ਵੀ ਨਾ ਕੁੜੀ ਨੂੰ ਕੁੱਟੋ। ਇਸ ਬਾਅਦ ਸਾਡੇ ਗਲ ਪੈ ਗਿਆ ਜੀ ਤੇ ਸ਼ਰਟ ਪਾੜਤੀ ਸਾਡੀ ਜੀ। ਤੇ ਬਾਅਦ ਚ ਆਏ ਨੇ ਤਿੰਨ ਚਾਰ ਮੁੰਡੇ, ਕਾਪੇ ਲੈ ਕੇ ਆਏ ਨੇ, ਸਾਰਾ ਨੁਕਸਾਨ ਕਰ ਗਏ ਜੀ।
ਕੋਈ ਸੀ?
ਉਧਰ ਇਸ ਮਾਮਲੇ ਤੇ police ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਕੋਲ ਇਸ ਵਾਰਦਾਤ ਦੀ ਸ਼ਿਕਾਇਤ ਮਿਲੀ ਹੈ ਤੇ ਉਹਨਾਂ ਨੇ ਮੌਕਾ ਵੀ ਦੇਖਿਆ ਹੈ ਤੇ ਮਾਮਲੇ ਦੀ ਜਾਂਚ ਗੰਭੀਰਤਾ ਨਾਲ ਕੀਤੀ ਜਾ ਰਹੀ ਹੈ।
ਇੱਕ ਡਾਕਟਰ ਦੀ ਦੁਕਾਨ ਸੀ ਜਿਹੜੀ, ਤੇ ਉਸ ਦੀ ਦੁ- ਕੋਈ ਆਣ ਬੰਦਿਆਂ ਨੇ ਜਿਹੜੀ ਆ ਉਹ ਤੋੜ ਭੰਨ ਕੀਤੀ ਉੱਥੇ।
ਹਾਂਜੀ।
ਉਹਨਾਂ ਦੀ ਬੰਦਿਆਂ ਦੀ ਅਸੀਂ ਦਰਖਾਸਤ ਡਾਕਟਰ ਸਾਹਿਬ ਨੇ ਦਿੱਤੀ ਆ। ਉਹਦੀ ਦਰਖਾਸਤ ਦੇ ਮੁਤਾਬਕ ਜਿਹੜੀ ਹੁਣ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ, ਜੋ ਵੀ ਉਹਨਾਂ ਦੀ ਵੈਰੀਫਾਈ ਕਰਕੇ।
ਖੈਰ, ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ ਤੇ gundagardi ਦੀਆਂ ਤਸਵੀਰਾਂ ਸਾਫ਼ ਵੇਖੀਆਂ ਜਾ ਸਕਦੀਆਂ ਨੇ ਤੇ ਹੁਣ ਦੇਖਣਾ ਹੋਵੇਗਾ ਕਿ police ਇਸ ਮਾਮਲੇ ਵਿੱਚ ਕੀ ਕਾਰਵਾਈ ਕਰਦੀ ਹੈ। jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।